ਅ, ਬੜੇ ਦੁੱਖ ਦੀ ਗੱਲ ਆ ਕਿ ਜਦੋਂ ਪੰਜਾਬ ਦੀ ਨੌਜਵਾਨ ਪੀੜ੍ਹੀ ਅ, ਬਾਹਰ ਜਾ ਕੇ ਅ, ਆਪਣੇ ਅ, ਪੇਟ ਪਾਲਣ ਖਾਤਰ, ਪਰਿਵਾਰ ਦੀ ਮਦਦ ਕਰਨ ਵਾਸਤੇ, ਜਿਹੜੇ ਗਰੀਬ ਪਰਿਵਾਰ ਆ ਇੱਥੋਂ ਅ, ਮ, rassia ਦੇ ਵਿੱਚ ਗਏ ਸੀ, ਤੇ ਉਹਨਾਂ ਦਾ ਜੋ ਉੱਥੇ ਜਾ ਕੇ ਵਾਪਰਿਆ ਉਹ ਬੜਾ ਹੈਰਾਨੀਜਨਕ ਆ ਤੇ ਬੜੇ ਇਹ ਦੁੱਖ ਦੀ ਗੱਲ ਆ। ਤੇ ਬੜੇ ਦੁੱਖ ਦੇ ਨਾਲ ਜਿਹੜਾ ਹੈ ਇਹ ਅ, ਗੱਲ ਸਾਂਝੀ ਕਰ ਰਹੇ ਹਾਂ ਕਿ ਤਕਰੀਬਨ ਸੌ ਤੋਂ ਦੇ ਕਰੀਬ ਜਿਹੜੇ ਇਹ ਬੱਚੇ rassia ਦੇ ਵਿੱਚ ਫਸੇ ਸੀ, ਤੇ ਇਹਨਾਂ ਨੇ ਜੋ ਕਹਾਣੀ ਦੱਸੀ ਆ ਕਿ ਇਹ ਅ, ਜਿਹੜੇ ਹੈ ਏਜੰਟ ਆ, ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਇਹਨਾਂ ਨੂੰ ਕਹਿੰਦੇ ਆ ਕਿ ਤੁਹਾਨੂੰ ਜਿਹੜਾ ਹੈ ਉੱਥੇ ਸਿਕਿਉਰਿਟੀ ਦੀ ਨੌਕਰੀ ਦੇਵਾਂਗੇ, ਤੇ ਉੱਥੇ ਲਿਜਾ ਕੇ ਇਹ ਅ, ਜਿਹੜੇ ਹੈਗੇ ਆ ਅ, ਉੱਥੋਂ ਦੇ ਜਿਹੜੇ ਭਾਰਤ ਦੇ ਹੀ ਕੁਛ ਉਧਰ ਵਸੇ ਹੋਏ, ਉਧਰ ਰਹਿ ਰਹੇ ਜਿਹੜੇ ਏਜੰਟ ਆ, ਉਹ ਇਹਨਾਂ ਨੂੰ ਜਿਹੜਾ ਹੈ ਅੱਗੇ ਅ, ਜਿਹੜਾ ਹੈ ਬਰੋਕਰ ਬਣ ਕੇ ਅ, ਸਰਕਾਰ ਨੂੰ ਦੇ ਦਿੰਦੇ ਆ, ਤੇ ਉਹ ਅ, ਅੱਗੇ ਇਹਨਾਂ ਨੂੰ ਜਿਹੜਾ ਹੈ ਜਿੱਥੇ ਲੜਾਈ ਚੱਲਦੀ ਆ ਉਹਦੇ ਵਿੱਚ ਜਿਹੜੇ ਹੈਗੇ ਆ ਉੱਥੇ ਡੈੱਡ ਬੋਡੀ ਨੂੰ ਚੱਕਣ ਵਾਸਤੇ ਜਾਂ ਉਹਨਾਂ ਦਾ ਅਸਲਾ ਸਮਾਨ ਰੱਖਣ ਵਾਸਤੇ ਅ, ਲਿਜਾਣ, ਅੱਗੇ ਪਿੱਛੇ ਲਿਜਾਣ ਵਾਸਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੋਂ ਕੰਮ ਲਿਆ ਜਾਂਦਾ। ਸੋ ਇਹਨਾਂ ਦੇ ਨਾਲ ਜਿੱਥੇ ਕਿ ਅ, ਉੱਥੇ ਅ, ਬਹੁਤ ਜਾਨ ਦਾ ਖਤਰਾ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਸਾਡੇ ਕੋਲ ਆਇਆ ਜਿਹਨੇ ਦੱਸਿਆ ਕਿ ਮੈਂ ਉੱਥੇ ਉਹਨਾਂ ਹਾਲਾਤਾਂ ਤੋਂ ਖੁਦਕੁਸ਼ੀ ਕਰ ਲੈਣ ਲੱਗਾ ਸੀ, ਪਰ ਜਦੋਂ ਪਤਾ ਲੱਗਾ ਕਿ ਅ, ਭਾਰਤ ਸਰਕਾਰ ਨੇ ਇਹ ਮੁੱਦੇ ਵਿੱਚ ਇਹ ਮੁੱਦਾ ਉਠਾਇਆ ਤੇ ਸਾਡੇ ਵਾਪਸ ਜਾਣ ਦੀ ਆਸ ਬੱਝੀ ਹੈ, ਤੇ ਇਸ ਅ, ਮੁੱਦੇ ਅ, ਤੋਂ ਇਹਨੇ ਜਿਹੜਾ ਹੈਗਾ ਉਹ ਮਰਨ ਦੀ ਜਿਹੜੀ ਸੀਗੀ ਵਿਚਾਰ ਛੱਡੀ, ਤੇ ਗੁਰੂ ਨੇ ਕਿਰਪਾ ਕੀਤੀ ਵਾਪਸ ਵੀ ਆ ਗਿਆ। ਜੋ ਇਹਨੇ ਕਹਾਣੀ ਦੱਸੀ ਹੈ ਕਿ ਉੱਥੇ ਇਹਦੇ ਬਾਂਹ ਦੇ ਉੱਤੇ ਕੋਈ ਜਿਹੜਾ ਹੈ ਅ, ਅ, ਗੋਲੇ ਦਾ ਜਾਂ ਕੋਈ ਚੀਜ਼ ਉੱਥੇ ਲੱਗੀ ਤੇ ਇਹਦੇ ਸੱਟ ਵੱਜ ਗਈ, ਜਿਹਦਾ ਕਰਕੇ ਇਹਨੂੰ ਵਾਪਸ ਭੇਜ ਦਿੱਤਾ। ਇੱਕ ਹੋਰ ਹੈਰਾਨੀ ਦੀ ਗੱਲ ਆ ਕਿ ਜਿਹੜੀ ਇਹਨਾਂ ਦੀ ਤਨਖਾਹ ਉੱਥੇ ਦੀ ਹੈ ਸਰਕਾਰ ਦਿੰਦੀ ਆ, ਉਹ ਵੀ ਜਿਹੜੇ ਏਜੰਟ ਆ ਉਹਨਾਂ ਨੇ ਅ, ਇਹਨਾਂ ਦੇ ਖਾਤੇ ਚੋਂ ਕਢਾ ਲਈ। ਤੀਹ ਲੱਖ ਰੁਪਈਆ ਇਹਨੂੰ ਸਰਕਾਰ ਨੇ ਦਿੱਤਾ ਸੀ, ਉਹ ਵੀ ਇਹਨੂੰ ਨਹੀਂ ਮਿਲਿਆ, ਉਹ ਵੀ ਇਹਨਾਂ ਦੇ ਖਾਤਿਆਂ ਚੋਂ ਕਢਾ ਲਿਆ। ਤੇ ਉੱਥੇ ਜਿਹੜੇ ਅ, ਸ- ਅ, ਹੈ ਭਾਰਤ ਦੇ ਹੀ ਕੁਛ ਜਾ ਕੇ ਏਜੰਟ ਬਣੇ ਹੋਏ ਆ, ਉਹੀ ਇਹਨਾਂ ਬੱਚਿਆਂ ਦੀ ਜਿਹੜੇ ਹੈਗਾ ਸ਼ੋਸ਼ਣ ਉਹਨਾਂ ਨੇ ਕੀਤਾ। ਸੋ ਇਹਦੇ ਨਾਲ ਅੱਜ ਜਿਹੜੇ ਹੈਗੇ ਆ ਸਾਡੇ ਕੋਲ ਇੱਕ ਇਹ ਵਾਪਸ ਆਇਆ ਜਿਹੜਾ ਜ- ਅ, rassia ਤੋਂ ਇਹ ਨੌਜਵਾਨ ਬੈਠਾ, ਤੇ ਪੰਜ ਹੋਰ ਪਰਿਵਾਰ ਆਏ ਆ, ਇਹ ਜਿਨ੍ਹਾਂ ਦੇ ਵਿੱਚੋਂ ਕਿਸੇ ਦਾ ਬੱਚਾ, ਕਿਸੇ ਦਾ ਬਾਪ ਤੇ ਕਿਸੇ ਦਾ ਜਿਹੜਾ ਹੈ ਕੋਈ ਰਿਸ਼ਤੇਦਾਰ ਜਿਹੜਾ ਹੈ ਉਹ ਬਾਹਰ ਫਸਿਆ ਹੋਇਆ। ਇਹਨਾਂ ਦੇ ਵਿੱਚ ਤਕਰੀਬਨ ਅਹ, ਵੀਹ ਕੁ ਜਿਹੜੇ ਹੈਗੇ ਆ ਲੋਕ ਇਹ ਦੱਸਦੇ ਕਿ ਜਿਨ੍ਹਾਂ ਦੀ ਆਇਡੈਂਟੀਫਾਈ ਹੋਇਆ ਕਿ ਹਜੇ ਫਸੇ ਹੋਏ ਆ। ਤੇ ਇਹਨਾਂ ਦੇ ਵਿੱਚ ਅਹ, ਜਿਹੜੇ ਅਹ, ਵਾਪਸ ਹਜੇ ਨਹੀਂ ਆਏ, ਉਹਨਾਂ ਦੇ ਵਿੱਚ ਉਹਦਾ ਉਹਨਾਂ ਦਾ ਲੜਕਾ ਇੱਕ ਆਇਆ ਤੇ ਕੱਲ੍ਹ ਹੀ ਉਹਨਾਂ ਨੂੰ ਜਦੋਂ ਇੱਧਰ ਨੂੰ ਤੁਰੇ ਆ ਤੇ ਉਦੋਂ ਬਾਅਦ ਈਮੇਲ ਆਈ ਆ ਵੀ ਤੁਹਾਡਾ ਬਾਪ ਜਿਹੜਾ ਹੈ ਉਹ ਮਰ ਚੁੱਕਾ। ਪਰ ਉਹ ਮਰਿਆ ਕਦੋਂ ਦਾ? ਜੂਨ ਦਾ ਜਿਹੜਾ ਹੈ ਚੜ੍ਹਾਈ ਕਰ ਗਿਆ ਤੇ ਅੱਜ ਜਾ ਕੇ ਜਿਹੜਾ ਹੈਗਾ ਦਸੰਬਰ ਦੇ ਵਿੱਚ ਇਹਨਾਂ ਨੂੰ ਦੱਸਿਆ ਜਾਂਦਾ ਕਿ ਉਹ ਚੜ੍ਹਾਈ ਕਰ ਗਿਆ। ਸੋ ਇਹ ਬੜਾ ਹੀ ਗੰਭੀਰ ਮਾਮਲਾ ਹੈ ਜਿਹਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਭਾਰਤ ਸਰਕਾਰ ਨੂੰ, ਵਿਦੇਸ਼ ਮੰਤਰਾਲੇ ਨੂੰ, ਜਿਨ੍ਹਾਂ ਨੇ ਅੱਗੇ ਵੀ ਬੜੀਆਂ ਕੋਸ਼ਿਸ਼ਾਂ ਕਰਕੇ ਜਿਹੜੀਆਂ ਹੈਗੀਆਂ ਅਰਬ ਤੋਂ ਸੌ ਤੋਂ ਵੱਧ ਅਸੀਂ ਕੋਸ਼ਿਸ਼ ਕੀਤੀ ਆ, ਐਮਬੈਸੀ ਨੇ ਮਦਦ ਕਰਕੇ ਸੌ ਤੋਂ ਵੱਧ ਲੜਕੀਆਂ ਇਸ ਇਲਾਕੇ ਦੀਆਂ ਇਸ ਵੇਲੇ ਤੱਕ ਜਿਹੜੇ ਹੈਗੇ ਆ ਲਗਭਗ ਇੱਥੇ ਜਿਹੜੇ ਹੈਗੇ ਆ ਸੱਤ ਬੱਚੇ ਜਿਹੜੇ ਹੈਗੇ ਆ ਉਹ ਪੰਜਾਬ ਦੇ ਜਿਹੜੇ ਹੈ ਉਹ ਵਾਪਸ ਆ ਚੁੱਕੇ ਆ ਤੇ ਹੋਰ ਵੀ ਜਿਹੜੇ ਹੈਗੇ ਆ ਵੱਖ-ਵੱਖ ਸਟੇਟਾਂ ਦੇ ਨਾਲ ਜੁੜੇ ਹੋਏ ਆ ਜਿਹੜੇ ਹਜੇ ਉੱਥੇ ਉੱਥੇ ਰਹਿ ਰਹੇ ਆ। ਪੰਜਾਬ ਦੇ ਅੱਠ ਜਿਹਨਾਂ ਦੇ ਵਾਪਸ ਆ ਚੁੱਕੇ ਆ ਤੇ ਇਹ ਨੌਜਵਾਨ ਵੀ ਜਿਹੜਾ ਹੈਗਾ ਇਹ ਉੱਥੋਂ ਹੀ ਵਾਪਸ ਆਇਆ। ਸੋ ਇਹ ਜਿਹੜਾ ਹੈਗਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਹੈ ਵਿਦੇਸ਼ ਮੰਤਰਾਲੇ ਦਾ, ਜਿਨ੍ਹਾਂ ਨੇ ਅੱਗੇ ਮਿਹਨਤ ਕਰਕੇ ਇਹਨਾਂ ਨੂੰ ਵਾਪਸ ਮੰਗਾਇਆ। ਤੇ ਅਸੀਂ ਬੇਨਤੀ ਕਰਾਂਗੇ ਕਿ ਇਹ ਜਿਹੜੇ ਪਰਿਵਾਰ ਦਰ ਦਰ ਦੇ ਉੱਤੇ ਭਟਕ ਰਹੇ ਆ ਤੇ ਆਪਣੇ ਪਰਿਵਾਰ ਜਿਹੜੇ ਬਾਹਰ ਗਏ ਬੱਚਿਆਂ ਦੀ, ਮਾਂ ਬਾਪ ਦੀ, ਆਪਣੇ ਭਰਾਵਾਂ ਦੀ ਜਿਹੜੀ ਹੈ ਉਹ ਸਲਾਮਤੀ ਦੀ ਜਿਹੜੀ ਹੈ ਉਹ ਵਾਸਤੇ ਮਦਦ ਮੰਗ ਰਹੇ। ਅਸੀਂ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਉਹਨਾਂ ਦੀ ਇਸੇ ਤਰ੍ਹਾਂ ਹੀ ਜਿਹੜੀ ਹੈ ਗੱਲ ਨੂੰ rassia ਸਰਕਾਰ ਕੋਲ ਪਹੁੰਚਾ ਕੇ ਇਹਨਾਂ ਜਿਹੜੇ ਰਹਿੰਦੇ ਬੱਚੇ ਆ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ ਤੇ ਜਿਹੜੇ ਬੱਚਿਆਂ ਨਾਲ ਉੱਥੇ ਠੱਗ ਏਜੰਟ ਧੋਖਾ ਕਰ ਰਹੇ ਆ ਉਹਨਾਂ ਨੂੰ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਸ ਪਰਿਵਾਰ ਨੇ ਸਾਨੂੰ ਦੱਸਿਆ ਕਿ ਇੱਥੇ ਹੀ ਦੇ ਜਿਹੜੇ ਏਜੰਟ ਆ, ਜਿਹੜੇ ਇੱਥੋਂ ਭੇਜਦੇ ਆ ਹੋਰ ਏਜੰਟ ਆ, ਉਹ ਜਿਹੜੇ ਏਜੰਟ ਆ ਅਸਲ ਜਿਹੜੇ ਹੈਗੇ ਆ ਇਹਨਾਂ ਨੂੰ ਦੋਸ਼ੀ ਬਣਦੇ ਆ, ਜਿਹੜੇ ਕਿ ਇੱਥੋਂ ਇਹਨਾਂ ਨੂੰ ਜਿਹੜੇ ਹੈ ਗਲਤ ਤਰੀਕੇ ਦੇ ਨਾਲ ਭੇਜਦੇ ਆ, ਇਹਨਾਂ ਨੂੰ ਇਹੋ ਜਿਹਾ ਝਾਂਸਾ ਦਿੰਦੇ ਆ ਵੀ ਤੁਹਾਡਾ ਬੱਚਾ ਉੱਥੇ ਚੱਲ ਜੂਗਾ, ਉੱਥੇ ਗਾਰਡ ਦੀ ਨੌਕਰੀ ਆ, ਤੁਹਾਨੂੰ ਜਿਹੜੀ ਹੈਗੀ ਇਹਨਾਂ ਨੇ ਜਿਹੜੀ ਹੈਗੀ ਕਹਾਣੀ ਤੁਹਾਨੂੰ ਆਪ ਦੱਸਣਗੇ ਕਿਸ ਤਰ੍ਹਾਂ ਇਹਨਾਂ ਦੇ ਨਾਲ ਹੋਈ। ਸੋ ਜਿੱਥੇ ਅਰਬ ਦੇ ਵਿੱਚ ਸਾਡੀਆਂ ਧੀਆਂ ਦਾ ਜਿਹੜਾ ਹੈ ਉਹਨਾਂ ਦਾ ਜਿਸਮਾਨੀ ਸ਼ੋਸ਼ਣ ਤੇ ਉਹਨਾਂ ਨੂੰ ਵੇਚਿਆ ਜਾਂਦਾ, ਇਸੇ ਤਰ੍ਹਾਂ ਹੀ ਸਾਡੇ ਨੌਜਵਾਨ ਵੀ ਜਿਹੜੇ ਹੈਗੇ ਆ ਗੁੰਮਰਾਹ ਕਰਕੇ ਇਹਨਾਂ ਦੇ ਕੋਲ ਉੱਥੇ ਵੀ ਜਿਹੜੇ ਹੈਗੇ ਆ ਜਿਸ ਤਰ੍ਹਾਂ ਉਹਨਾਂ ਲੜਕੀਆਂ ਦੇ ਨਾਲ ਅਰਬੀ ਦੇ ਵਿੱਚ ਉਹਨਾਂ ਦੇ ਕੰਟੈਕਟ ਹੁੰਦੇ ਆ, ਅੰਗੂਠਾ ਲਵਾ ਲੈਂਦੇ ਆ, ਪੜ੍ਹਨਾ ਕੁਛ ਨਹੀਂ ਆਉਂਦਾ, ਮਗਰੋਂ ਕਹਿੰਦੇ ਜੀ ਇਹਨਾਂ ਨੇ ਸਾਡੇ ਨਾਲ ਜਿਹੜਾ ਹੈ ਇਹ ਕੰਡਕਟ ਕੀਤਾ, ਇਹਨਾਂ ਨੇ ਅੰਗੂਠਾ ਲਾਇਆ। ਇਸੇ ਤਰ੍ਹਾਂ ਹੀ ਇਹ rassia ਭਾਸ਼ਾ ਨੂੰ ਤਾਂ ਜਾਣਦੇ ਨਹੀਂ ਕਿ ਭਾਸ਼ਾ ਨੂੰ, ਗਰੀਬ ਪਰਿਵਾਰਾਂ ਦੇ ਬੱਚੇ ਆ, ਘੱਟ ਪੜ੍ਹੇ ਹੋਏ ਆ, ਤੇ ਇਹਨਾਂ ਦੇ ਨਾਲ ਵੀ ਇਹ ਕੋਈ ਅੰਗੂਠਾ ਲਵਾ ਲੈਂਦੇ ਆ ਤੇ ਲਵਾ ਕੇ ਕਹਿੰਦੇ ਕਿ ਕੰਟੈਕਟ ਕੀਤਾ। ਫਿਰ ਵੀ ਜੋ ਇਹਨਾਂ ਨੇ ਉਹ ਕੰਟੈਕਟ ਉਹਨਾਂ ਨਾਲ ਕੀਤਾ, ਸਰਕਾਰ ਨੇ ਪੈਸੇ ਇਹਨਾਂ ਨੂੰ ਦਿੱਤੇ ਆ, ਪਰ ਇਹਨਾਂ ਦੇ ਪੱਲੇ ਕੁਛ ਨਹੀਂ ਪਿਆ, ਉੱਥੇ ਦੇ ਏਜੰਟ ਖਾ ਗਏ। ਇਹਦੇ ਉੱਤੇ ਵੀ, ਉਹਨਾਂ ਦੇ ਉੱਤੇ ਵੀ ਇਹਨਾਂ ਦੀ ਜਿਹੜੀ ਹੈਗੀ ਹੈ, ਜਿੰਨਾ ਚਿਰ ਇਹਨਾਂ ਨੇ ਉੱਥੇ ਬਾਹਰ ਮਿਹਨਤ ਕੀਤੀ ਹੈ, ਕਿਸੇ ਵੀ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਉਹਦਾ ਮੁਆਵਜ਼ਾ ਤੇ ਨਾਲ ਇਹਨਾਂ ਦੀ ਬਣਦੀਆਂ ਤਨਖਾਹਾਂ, ਤੇ ਜਿਹੜੇ ਉਹ ਬੰਦੇ ਇਹਨਾਂ ਦੇ ਨਾਲ ਧੋਖਾ ਕੀਤਾ, ਫਰਾਡ ਕੀਤਾ, ਅਸੀਂ ਸਰਕਾਰ ਨੂੰ, ਵਿਦੇਸ਼ ਮੰਤਰਾਲੇ ਨੂੰ ਬੇਨਤੀ ਕਰਾਂਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਵਾਈ ਜਾਵੇ, ਤਾਂ ਕਿ ਹੋਰ ਬੱਚੇ ਜਿਹੜੇ ਹੈਗੇ ਆ ਇਸ ਤਰ੍ਹਾਂ ਇਹ ਰਾਹ ਪੈ ਕੇ ਜਾਂ ਇਸ ਝਾਂਸੇ ਦੇ ਵਿੱਚ ਆ ਕੇ ਵੀ ਆਓ ਤੁਹਾਨੂੰ ਅਸੀਂ ਸਿੱਧੇ ਘੱਲਦੇ ਹਾਂ, ਤੁਸੀਂ ਉੱਥੇ ਆਹ ਕਰ ਸਕਦੇ ਆ, ਇਹੋ ਜਿਹੇ ਜਿਹੜੇ ਫਰਾਡ ਹੋ ਗਏ ਉਹਨਾਂ ਨੂੰ ਰੋਕਿਆ ਜਾਵੇ।
ਬਾਬਾ ਜੀ, ਦੇਖੋ, ਹਰੇਕ ਵਾਰ ਚਰਚਾ ਛਿੜਦੀ ਹੈ ਫਰਜ਼ੀ ਏਜੰਟਾਂ ਨੂੰ ਲੈ ਕੇ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਵਿਦੇਸ਼ੀ ਚੰਗੁਲ ਦੇ ਵਿੱਚ ਫਸੇ ਹੋਏ ਨੇ। ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਨੂੰ ਇਸ ਵਿਸ਼ੇ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਵਿਚਾਰ ਕਰਨੀ ਚਾਹੀਦੀ?
ਨਹੀਂ, ਗੰਭੀਰਤਾ ਤੇ ਵਿਚਾਰ ਤਾਂ ਹੀ ਹੋਵੇ ਕਿ ਜਦੋਂ ਤਾਂ ਬੱਚਾ ਇੱਥੋਂ ਜਾਂਦਾ, ਏਜੰਟ ਜਿਹੜਾ ਹੈਗਾ ਪੈਸੇ ਮੰਗਦਾ, ਉਹਦੀਆਂ ਟਿਕਟਾਂ ਤੱਕ ਬਣਦੀਆਂ, ਕੋਈ ਪਰਿਵਾਰ ਜਿਹੜਾ ਸਰਕਾਰ ਨੂੰ ਨਹੀਂ ਦੱਸਦਾ। ਜੇ ਹੁਣ ਇੱਥੋਂ ਉਹਨਾਂ ਨੇ ਗੱਠ ਸੱਠ ਕਰਕੇ ਤੇ ਉਹਨਾਂ ਨੂੰ ਕਿਹਾ ਕਿ ਜਿਹੜਾ ਹੈਗਾ ਅਸੀਂ ਵਿਜ਼ਿਟਰ ਵੀਜ਼ਾ ਲੈਣਾ, ਵਿਜ਼ਿਟਰ ਵੀਜ਼ਾ ਉਹਨਾਂ ਦੀ ਐਮਬੈਸੀ ਦੇ ਦਿੰਦੀ ਹੈ, ਵੀਜ਼ਾ ਲੱਗਾ ਹੋਇਆ, ਉੱਥੇ ਜਾਣ ਦੀ ਖੁੱਲ੍ਹ ਆ। ਜੋ ਉਹਦੇ ਪਿੱਛੇ ਘਾਲਾ ਮਾਲਾ ਵਾ, ਉਹ ਤੋਂ ਉਦੋਂ ਪਤਾ ਲੱਗਦਾ ਜਦੋਂ ਬੱਚੇ ਉੱਥੇ ਫਸ ਜਾਂਦੇ ਆ, ਜਾਂ ਉੱਥੇ ਜਾ ਕੇ ਆਪਣੀਆਂ ਵੀਡੀਓ ਪਾਉਂਦੇ ਆ, ਜਾਂ ਉੱਥੇ ਜਾ ਕੇ ਘਰਾਂ ਨੂੰ, ਪਰਿਵਾਰਾਂ ਨੂੰ ਦੱਸਦੇ ਆ ਵੀ ਅਸੀਂ ਤੇ ਇੱਥੇ ਜਾ ਕੇ ਫਸ ਗਏ। ਪਤਾ ਪਤਾ ਤਾਂ ਉਦੋਂ ਲੱਗਦਾ, ਪਰ ਉਦੋਂ ਮਗਰੋਂ ਫਿਰ ਸਰਕਾਰਾਂ ਵੀ ਜਿਸ ਤਰ੍ਹਾਂ ਲੜਕੀਆਂ ਦਾ ਸੀਗਾ, ਉਹ ਪਹਿਲਾਂ ਬੰਬੇ ਤੋਂ, ਦਿੱਲੀ ਤੋਂ ਉਹ ਜਿਹੜੀਆਂ ਸੀਗੀਆਂ ਉਹਨਾਂ ਨੂੰ ਚੜਾਇਆ ਜਾਂਦਾ ਸੀ ਗੰਢ ਸੱਟ ਕਰਕੇ, ਹੁਣ ਉਹ ਬੰਬੇ ਤੋਂ ਸ਼ੁਰੂ ਕਰ ਦਿੱਤਾ। ਇਹ ਟਰੈਵਲ ਏਜੰਟ ਜਿਹੜੇ ਹੈਗੇ ਆ ਆਪਣੇ ਕੋਈ ਨਾ ਕੋਈ ਦਾਅ ਜਿਹੜੇ ਹੈਗੇ ਆ ਲਾ ਕੇ ਆਪਣਾ ਤੋਰੀ ਫੁਲਕਾ ਤੋਰ ਰਹੇ ਆ, ਤੇ ਉਹ ਨਹੀਂ ਦੇਖ ਰਹੇ ਕਿ ਇਹਨਾਂ ਗਰੀਬਾਂ ਦਾ ਜਿਨ੍ਹਾਂ ਦੇ ਨਾਲ ਅਸੀਂ ਧੋਖਾ ਕਰ ਰਹੇ ਆ, ਇਹਨਾਂ ਦੇ ਪਰਿਵਾਰਾਂ ਦਾ ਕੀ ਹੋਊਗਾ, ਇਹਨਾਂ ਦੇ ਬੱਚਿਆਂ ਦਾ ਕੀ ਹੋਊਗਾ, ਇਹਨਾਂ ਦੇ ਭਰਾ ਭਾਈ ਭਰਾਵਾਂ ਦਾ ਕੀ ਹੋਊਗਾ। ਉਹ ਸਾਰੇ ਜਿਹੜੇ ਹੈਗੇ ਆ ਇਹਨਾਂ ਦੇ ਨਾਲ ਠੱਗੀ ਕਰ ਰਹੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਲੋੜ ਆ।
ਅਜੇ ਵੀ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਉੱਥੇ ਫਸੇ ਹੋਏ ਨੇ, ਉਹਨਾਂ ਨੂੰ ਲੈ ਕੇ ਜਾਂ ਤੁਸੀਂ ਸੰਸਦ ਦੇ ਵਿੱਚ ਕੋਈ ਮੁੱਦਾ
ਹਾਂ, ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਹੈਗਾ ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਸੰਸਦ ਵਿੱਚ ਵੀ ਉਠਾਉਣ ਦੀ ਗੱਲ ਕਰਾਂਗੇ, ਤੇ ਅੱਗੇ ਵੀ ਇਹ ਸੰਸਦ ਵਿੱਚ ਉੱਠ ਚੁੱਕਾ, ਤੇ ਇਹਨੀ ਜਿਹੜੀ ਹੈਗੀ ਆ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੱਚੇ ਬਾਹਰ ਹੁਣ ਫਸੇ ਹੋਏ ਆ ਉਹ ਆਉਣ, ਤੇ ਉਹਨਾਂ ਦੇ ਵਾਸਤੇ ਅਸੀਂ ਬੇਨਤੀ ਵੀ ਕਰਾਂਗੇ, ਵਿਦੇਸ਼ ਮੰਤਰਾਲੇ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਵਾਪਸ ਲਿਆਂਦਾ ਜਾਵੇ।
ਨੌਜਵਾਨਾਂ ਨੂੰ ਕੋਈ ਨੇਕ ਸਲਾਹ ਦੇਣੀ ਚਾਹੁੰਦੇ?
ਨੇਕ ਸਲਾਹ ਇਹੀ ਹੈ ਕਿ ਇਹੋ ਜਿਹੇ ਧੱਕੇ ਖਾਣ ਦੇ ਨਾਲੋਂ ਇੱਥੇ ਪੰਜਾਬ ਦੇ ਵਿੱਚ ਅਸੀਂ ਦੇਖ ਲਿਆ ਕੋਈ ਮਿਸਤਰੀ ਨਹੀਂ ਲੱਭਦਾ, ਕੋਈ ਕਾਰਪੈਂਟਰ ਨਹੀਂ ਲੱਭਦਾ, ਕੋਈ ਜਿਹੜੀ ਹੈਗੀ ਆ ਫਿਟਿੰਗ ਵਾਲਾ ਬੰਦਾ ਨਹੀਂ ਲੱਭਦਾ। ਉੱਥੇ ਜਾ ਕੇ ਵੀ ਸਾਨੂੰ ਕੋਈ ਦਫ਼ਤਰਾਂ 'ਚ ਲਾ ਨਹੀਂ ਦਿੰਦੇ। ਇੱਥੇ ਵੀ ਅਸੀਂ ਮਿਹਨਤ ਕਰੀਏ, ਇੱਥੇ ਰੋਟੀ ਰੱਜ ਕੇ ਖਾ ਸਕਦੇ ਹਾਂ, ਪਰਿਵਾਰ ਦੇ ਨਾਲ ਰਹਿ ਸਕਦੇ ਹਾਂ। ਪਰ ਸਾਡੀ ਲਾਲਸਾ ਜਿਹੜੀ, ਅਸੀਂ ਚਾਹੁੰਦੇ ਹਾਂ ਕਿ ਇੱਕਦਮ ਅਸੀਂ ਕੋਈ ਵਾਧੂ ਚੀਜ਼ ਇਕੱਠੀ ਕਰ ਲਈਏ, ਉਹਦੇ ਵਾਸਤੇ ਅਸੀਂ ਜਿਹੜਾ ਲਾਲਚ ਵਿੱਚ ਫਸਦੇ ਹਾਂ, ਤੇ ਇਹ ਲਾਲਚ ਵਿੱਚ ਸਾਨੂੰ ਨਹੀਂ ਫਸਣਾ ਚਾਹੀਦਾ। ਜੇ ਜਾਣਾ ਹੀ ਆ ਬਾਹਰ ਤੇ ਵਰਕ ਪਰਮਿਟ ਲੈ ਕੇ ਜਾਓ, ਕੋਈ ਨਹੀਂ ਰੋਕਦਾ, ਤੇ ਉਹਦੇ ਨਾਲ ਸਰਕਾਰ ਵੀ ਰਿਸਪੌਂਸੀਬਲ ਹੁੰਦੀ ਹੈ, ਅਗਲੇ ਦੇਸ਼ ਵੀ ਰਿਸਪੌਂਸੀਬਲ ਹੁੰਦਾ, ਉਹਦੇ ਤੇ ਹਰ ਚੀਜ਼ ਕਾਰਵਾਈ ਵੀ ਹੋ ਸਕਦੀ ਹੈ। ਜਦੋਂ ਅਸੀਂ ਜਾਂਦੇ ਤਾਂ ਟੂਰਿਸਟ ਵੀਜ਼ੇ ਤੇ, ਪਰ ਉੱਥੇ ਜਾ ਕੇ ਅਸੀਂ ਕੰਮ ਕਰਦੇ ਹਾਂ। ਇਹ ਸਾਡੇ ਵਿੱਚ ਉਹ ਪਹਿਲੀ ਗੱਲ ਤਾਂ ਸਾਨੂੰ ਉੱਥੇ ਹੀ ਉਹ ਲਾਈਨ ਤੋਂ ਲਾਹ ਦਿੰਦੇ ਆ ਕਿ ਅਸੀਂ ਉੱਥੇ ਕੰਮ ਹੀ ਨਹੀਂ ਕਰ ਸਕਦੇ, ਤੇ ਜੋ ਕੁਝ ਹੁੰਦਾ ਵਾ ਇਹ ਏਜੰਟਾਂ ਦੇ ਮਾਧਿਅਮ ਦੇ ਨਾਲ ਗੁੰਮਰਾਹ ਕਰਕੇ ਹੁੰਦਾ, ਇਹ ਰੁਕਣਾ ਚਾਹੀਦਾ।
पहले तो मीडिया भाई को मेरा नमस्कार। मैं राकेश यादव, जो कि आजमगढ़ का रहने वाला हूँ, और यहाँ से हमें जो एजेंट था वो गार्ड की नौकरी के लिए बोलकर लेकर गया था हम लोगों को। तो यहाँ से जब हम लोगों को टूरिस्ट वीज़ा पर लेकर गया, टूरिस्ट वीज़ा पर लेके जाने के लिए ले एजेंट ये नहीं पता कहाँ का है, उसका नाम दुष्यंत है और सुमित है और सुल्तान है, ये तीन लोग एजेंट हैं।
ਏਜੰਟ Punjab ਦਾ ਰਹਿਣ ਵਾਲਾ? ਹੂੰ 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 ਹੂੰ
और जब हमें यहाँ से लेकर गए गए तो कंप्यूटर वर्ग में लेकर गए थे। वहाँ पर किसी पेपर पर हम लोगों से सिग्नेचर लेने लगे। तो जब हमने पूछा कि ये इस पे क्या चीज़ लिखा हुआ है, वो rassian भाषा में लिखा हुआ था। तो बोले कि एक गार्ड की नौकरी करने के लिए आए हो तो उसी का पेपर है। तो हम लोगों ने उन पर विश्वास कर कर उस पर सिग्नेचर कर दिए। जब सिग्नेचर करने के बाद फिर हमने हमें बोला गया था कि आपको पंद्रह दिन की ट्रेनिंग होगी। तो हमने बोल पूछा कि ये ट्रेनिंग किस लिए होगी, तो बोल रहे हैं कि खुदा ना खास अगर आप पे कुछ कोई दिक्कत होगी तो आप इसीलिए आपको ट्रेनिंग दी जा रही है। तो हमने बोला ठीक है। तो जब पंद्रह दिन की ट्रेनिंग वहाँ पर भेज दिया गया तो हमने वहाँ पर पंद्रह दिन की ट्रेनिंग दी। तो देने के बाद
ट्रेनिंग में क्या था? ट्रेनिंग में क्या था?
वो ट्रेनिंग में वही हथियार वथियार चलाने के लिए।
जी।
तो उसके बाद में जब पंद्रह दिन हथियार वथियार, अब पंद्रह दिन में कोई कितना हथियार चलाना सीख लेगा।
हम्म।
आज इतना पर चला कर आते थे तो शाम को भूल जाते थे, बस यही फॉर्मेलिटी करते थे वो लोग। और उसके बाद में फिर वहाँ से हमें बोला गया कि आपको यूक्रेन भेजा जा रहा है। तो फिर हम बोले कि हमें किस लिए यूक्रेन भेजा जा रहा है, तो बोले हम बोले कि हम नहीं जाएंगे। तो फिर उन्होंने मार पीट कर ज़बरदस्ती फिर गाड़ी में डाल दिए। फिर हमें यूक्रेन लेकर गए। जब यूक्रेन लेकर गए वहाँ पर तो बोले कि आपको लड़ाई में जाना होगा। हमने बोला कि भाई हम तो कुछ सीखे ही नहीं है बंदूक उंदूक चलाना, तो हम किस लिए जाएंगे लड़ाई में।
तो उन्होंने बोला नहीं, आपको जाना ही होगा।
ये जो पूरी वार्तालाप आपकी हुई है, जैसे आपने बताया कि rassian भाषा जैसे आपको नहीं समझ में आ रही, कोई ट्रांसलेटर वगैरह दिया गया था आपको, जैसे आपने अपनी बात को समझाया उन्हें?
नहीं, हम लोग बस अपने मोबाइल से ही ट्रांसलेट करते थे।
जी।
हाँ, यही पूछते थे कि हम लोग अब कहाँ जा रहे हैं, तो वो लोग बताते थे कि आपको ये करना है। तो उसके बाद में जब हम लोगों को वार में लेकर गए तो ये नहीं, वहाँ पर इतने हालात बदतर हैं कि कब किसको क्या हो जाए कुछ भी नहीं पता। कि और बाकी जो एजेंट हैं, जो वहाँ की सरकार जो कि पैसे हमें भेजती थी हमारे अकाउंट में, ए टी एम वो लोग ले लिए थे, जो कि हाँ, एजेंट ने।
हम्म। एजेंट। हाँ।
तो जितना पैसा आता था सारे एजेंट पैसे निकाल लेते थे। हर महीने का जो भी सैलरी थी वो सारा पैसा हम लोगों को निकाल लिया थे। जो निकालने के बाद अब हमारा ही जो पैंतालीस लाख रुपए वो लोग निकाल लिए हैं। तो उसके बाद में जब हमें वार जोन में भेजा गया तो वहाँ पर ले जाकर वो लोग छोड़ देते थे। बाकी आप किधर जा रहे हो, किधर rassia है, किधर किधर यूक्रेन है, ये हम लोगों को नहीं पता कि कहाँ पर हम लोग आए हैं इस समय। तो उसके बाद में फिर उसके बाद में हमें ड्रोन से चोटें लग गई, तो उसके बाद में हमें हॉस्पिटल भेज दिया गया। बाकी अभी जो भाई वहाँ पर फंसे हुए हैं, अगर जल्द से जल्द कार्रवाई की जाए तो वो लोग बच सकते हैं।
हम्म। देखिए, जैसे आपने बताया कि एजेंट जो है आपके मतलब ए टी एम वगैरह जब्त किए गए थे उनकी तरफ से या कुछ, एजेंट का काम वहीं पे ख़त्म नहीं होता जब आपको वहाँ पर छोड़ दिया गया, उसके बाद में भी एजेंट आपके टच में था। जैसे आपको आपके ये जो तनख्वाह जो उस, उस सरकार की तरफ से आपको दी जा रही थी, वो एजेंट ने कैसे जब्त किया आपका ए टी एम?
हाँ। तो वही ए टी एम उनके पास था, हम लोग पहले से ही ए टी एम उनके पास था पहले से।
पहले से वो वो आपके अकाउंट नंबर उनके पे, पहले से पास था।
और जो जो
इसके बारे में आपके परिवार को कुछ पता नहीं था?
नहीं, परिवार को कुछ नहीं पता था।
परिवार से कैसे राब्ता हुआ आपका फिर?
तो जब जब हम पंद्रह दिन के ट्रेनिंग के बाद जब फंस गए, तब फिर हमें घर बताना चाहा कि घर बता देंगे तो हमें कुछ न कुछ मतलब हम लोग बच सकते हैं।
परिवार को कैसे बताया आपने? हाँ।
तब जाकर हम लोग परिवार को बताएं। तो परिवार वालों ने एम्बेसी में, विदेश मंत्रालय में, जहाँ जहाँ उनका बना वहाँ वहाँ अपना सोर्स पानी लगाए वो लोग।
हाँ।
हाँ,
संत सीचेवाल से कैसे बातचीत हुई, कैसे राब्ता कैसे हुआ?
बस इसी तरह मतलब एक दूसरे के,
परिवार ने, आपने परिवार को बताया तो परिवार यहाँ पर मिला संत सीचेवाल जी से?
हाँ हाँ, एक दूसरे से कांटेक्ट होते गए तो धीरे धीरे सीढ़ी से चढ़ते गए तो सबसे वार्तालाप हुआ हमारा।
हाँ। हाँ। कितना टाइम रहे वहाँ पर आप?
हम लड़ाई में ग्यारह दिन ही थे थे और कुछ लड़के ऐसे थे कि तीन तीन महीने, छः छः महीने से वहीं पर पड़े हुए थे और न घर पे बात हो रही है किसी का, न कुछ नहीं हो रहा है।
हम्म। हम्म। हम्म।
बाकी हम जिनसे जिनसे मिले बस वही सब रो रहे थे, भाई अगर जो भी आगे जाएगा, घर जो भी पहले पहुंचेगा, आप लोग यही रिक्वेस्ट करिए कि हम लोग भी बचकर आ जाएं वहाँ से।
हम्म। हम्म। गोलीबारी में अ, भेजा गया आपको जब गोलीबारी हो रही थी वहाँ पर?
हाँ, वहाँ पर जब गोलीबारी हो रही थी तो वहाँ पे यही है कि आप जा रहे हो फिर वापस आओगे कि नहीं, कोई कोई अता पता नहीं था।
हम्म, तो कोई अता पता नहीं।
आप जा रहे हो, पाँच मिनट बाद वहाँ पहुँच गए तो पता चला कि अरे भाई वो तुम्हारा साथी नहीं रहा, तो बड़ा दुख होता था।
हाँ।
मैं तो अपने आप को खुद गोली मारने जा रहा था, तो उन भाइयों ने मुझे पकड़ लिया, अरे भाई ऐसा मत करो, आप जल्द ही घर चले जाएंगे हम लोग।
हम्म। सुसाइड कमिट करने की कोशिश की आप?
सुसाइड, हाँ।
मतलब ऐसा क्यों, हार मान गए थे आप अपना?
मैं हार मान गया था कि मैं अब बचकर नहीं जान जा पाऊँगा। ऐसे हालात थे कि कुछ कहा नहीं जा सकता, बहुत मौत से भी बदतर वो हालात थे।
हम्म। हम्म।
अगर चाहते कि हम सोच रहे थे कि अगर गोली मार लेंगे तो आसान मौत तो हो जाएगी, बदतर तो ज़िंदगी नहीं होगी, बस हमें यही लगा था।
हम्म।
तो हम जब भी सुसाइड करने जा रहे थे कोई न कोई हमें पकड़ लेता था, भाई आप ऐसे मत करो, हम भी लोग हैं, हम लोग भी चाह रहे हैं कि इंडिया किसी न किसी तरह इंडिया चले जाए।
ऐसे कोई भारतीय नौजवान है जो उस jung में जो मारे गए हों या जिनकी मौत हो चुकी हो, जिनके बारे में आपको पता हो?
हाँ, अ, मेरा साथी था एक सुनील यादव, वो मऊ का रहने वाला है, उनकी भी डेथ हो चुकी है लड़ाई में ही, और उनकी डेड बॉडी भी घर आ चुकी है।
हाँ। हम्म। वहाँ लड़ाई में।
कितने टाइम बाद आई?
डेड बॉडी आई थी तीन चार महीने बाद।
उस सरकार की तरफ से कोई मदद की गई उस बंदे की?
अब सरकार की तरफ से तो वहाँ पर rassia में rassia में ही सरकार की तरफ से जो मदद होती थी तो वो एजेंट के एजेंट ही निकाल लेते थे, तो किसी को पता ही नहीं चल रहा था कि सरकार वहाँ की मदद कर रही है कि नहीं कर रही है, कुछ भी नहीं पता चला,
rassia सरकार की तरफ से। हाँ। हम्म।
सुनील के परिवार को अब तक कुछ मिला है कि नहीं?
कुछ भी नहीं मिला है।
नहीं, जिस एजेंट के थ्रू गए आप, उस एजेंट से कैसे आपकी बातचीत हुई वैसे?
ए, जैसे कि एक विनोद करके था, वो मेरा साथी था, उनको एक जरिया लोग बनाए थे कि बस उनको अगर पकड़ेंगे तो वो सारे लड़कों को हमको लेकर देंगे।
हम्म। हम्म।
तो वो बोले कि हमने बोला कि भैया मैं नहीं जाऊंगा। वो बोले भाई मैं खुद चल रहा हूँ, अच्छा काम है, गॉड की नौकरी है और अच्छा पैसा है, गरीबी हम लोगों की दूर हो जाएगी, यही बोलकर हम लोगों को लेकर गए थे।
हम्म। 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 वैसे आपके हिसाब से एजेंट वहीं का रहने वाला था? कहाँ पर पहली बार कहाँ पर मिला आपको एजेंट?
एजेंट जो कि एक दिल्ली में मिला था और एक rassia, दो rassia में मिले थे।
हम्म। हम्म।
तो जो दिल्ली वाला एजेंट था वही हम लोगों को कंप्यूटर वर्ग में रिसीव किया था।
हम्म।
तो वहाँ पर जब रिसीव करने के बाद वो ये बोले थे कि अगर यहाँ पर कोई भी दिक्कत होगी तो दुष्यंत भाई यहीं पर हैं, जो कि rassia संपीटर वर्ग में उनका होटल है, होटल चलाते हैं वो।
देखो, इतने पैसों की खराबी भी हुई है, अभी ये कितने पैसे लगा कर गए थे आप?
यहाँ से हम तो डेढ़ लाख रुपए दिए थे, कैश दिए थे हाथ में उनको।
हम्म हम्म जी।
हाँ,
वहाँ जो सरकार आपको खर्चा वर्चा दे रही थी, जो पैसे आपको, वो कितने मतलब पैसे एजेंट ने आपके जो अकाउंट से निकाले अभी तक?
अभी तक हमारा अकाउंट से पैंतालीस लाख रुपए निकाले, जो कि उनकी डिटेल हमारे पास है। जो एजेंट ने एटीएम से जो पैसे निकाले हैं वो इस समय हमारे पास वो प्रूफ है उनका कि जिन्होंने एटीएम से निकाले जितने पैसे,
जी। तो आपके पास
जिन्होंने ये सारे प्रूफ है आपके पास?
सारे प्रूफ मेरे पास हैं।
और
सरकार से अब अब क्या मांग करना चाहते हो?
बस सर, बस
क्योंकि अभी वतन वापसी की है आपने, अभी कैसा महसूस कर रहे हो? एक इतनी बड़ी लड़ाई से आप निकल कर वहाँ से विदेशी चंगुल से निकल कर आए हो, संत सीचेवाल जी ने आपकी बेहद मदद की है इस मामले में, अभी क्या कहना चाहते हो इस बारे में?
परिवार
मैं यही कहना चाहता हूँ कि अभी तो वहाँ पर जो जी, जी मतलब उम्मीद मैं खो चुका था कि मैं जीऊँगा या नहीं जीऊँगा, तो यहाँ पर आकर मुझे बहुत सुकून मिल रहा है कि मैं अपने परिवार में आकर मिला हूँ, परिवार से अपने मिला हूँ, कि खुशी का कोई ठिकाना नहीं है कि मैं यहाँ पर आ गया हूँ। बाकी मैं सरकार से यही विनती करना चाहता हूँ कि जितने भाई फंसे हुए हैं जल्द से जल्द उन लोगों की जान बचाई जाए। अगर कोई कदम जल्द से जल्द उठाएंगे तभी भाइयों की जान बच सकती है, अन्यथा वही आएगी दस दो महीने बाद आएगी कि अभी ठीक है ठीक है, और फिर छः महीने बाद आ, बात कर रहे हैं कि आप डेड बॉडी उनकी डेथ हो चुकी है।
संत सीचेवाल के बारे में कुछ कहना चाहते हैं? दो शब्द।
मैं, मैं उनके खिलाफ यही कहना चाहता हूँ कि
संत सीचेवाल के, के लिए कुछ संत सीचेवाल के लिए कुछ कहना चाहते हैं?
बाबा जी के खिलाफ क्या?
बा, बाबा जी के लिए मैं यही कहना चाहता हूँ कि सरकार इनके सपोर्ट करे, ये जो कहें इनकी बातें थोड़ी धैर्य से ली जाए।
हम्म।
मैं यही कहना चाहता हूँ बाबा जी के लिए।
ਅ, ਅੱਜ ਅਸੀਂ ਸੰਤ ਸੀਚੇਵਾਲ ਜੀ ਬਾਬਾ ਜੀ ਨੂੰ ਮਿਲਣ ਆਏ ਸੀਗੇ। ਅ, ਮਿਲਣ ਅਸੀਂ ਚੱਕਰ ਸਾਡਾ ਬ੍ਰਦਰ ਜਿਹੜਾ ਉਹ rassia ਦੀ ਆਰਮੀ ਦੇ ਵਿੱਚ ਫਸਿਆ ਹੋਇਆ ਕਾਫੀ ਦੇਰ ਤੋਂ। ਅ, ਜਿੱਦਾਂ ਕਿ ਹੁਣ ਅਸੀਂ ਆਹ ਜਿਹੜੀ ਭੱਜ ਦੌੜ ਅਸੀਂ ਲੱਗੇ ਹੋਏ ਹਾਂ, ਜਿਹਦੇ ਵਿੱਚ ਕਿ ਕਾਫੀ ਲੰਬਾ ਸਮਾਂ ਸਾਨੂੰ ਉਹਦੇ ਨਾਲ ਗੱਲ ਕੀਤੇ ਤੋਂ ਬਗੈਰ ਸਾਡਾ ਹੋ ਗਿਆ, ਤਕਰੀਬਨ ਤਕਰੀਬਨ ਇੱਕ ਸਾਲ ਹੋ ਚੱਲਿਆ ਵਾ। ਤੇ ਅਸੀਂ ਬਾਬਾ ਜੀ ਤੋਂ ਅੱਜ ਬੜੀ ਆਸ ਉਮੀਦ ਲੈ ਕੇ ਆਇਆ ਮੈਂ ਫਿਰ ਤੋਂ, ਕਿਉਂਕਿ ਅਸੀਂ ਪਹਿਲਾਂ ਵੀ ਆ ਚੁੱਕੇ ਹਾਂ ਬਾਬਾ ਜੀ ਦੇ ਉਹਨਾਂ ਕੋਲ। ਉਹਨਾਂ ਦੇ ਸਦਕਾ ਸਾਨੂੰ ਜਿਹੜਾ ਕਿ ਕਈ ਰਾਹ ਸਾਨੂੰ ਜਿਹੜੇ ਆ ਅੱਗੇ ਜਿਹੜੇ ਸਾਨੂੰ ਸਮਝ ਨਹੀਂ ਆ ਰਹੇ ਸੀਗੇ, ਉਹ ਸਾਨੂੰ ਕਾਫੀ ਸਾਡੇ ਜਿਹੜੇ ਰਾਹ ਖੁੱਲ੍ਹ ਗਏ ਆ। ਜਿੱਦਾਂ ਸਾਨੂੰ ਪਹਿਲਾਂ ਕਿਸੇ ਚੀਜ਼ ਦਾ ਪਤਾ ਹੀ ਨਹੀਂ ਸੀਗਾ, ਜਦੋਂ ਸਾਡਾ ਬ੍ਰਦਰ ਵਿੱਚ rassia ਆਰਮੀ ਦੇ ਵਿੱਚ ਫਸ ਚੁੱਕਿਆ ਸੀਗਾ ਤੇ ਸਾਨੂੰ ਕਿਸੇ ਚੀਜ਼ ਦਾ ਨਹੀਂ ਸੀ ਪਤਾ ਵੀ ਅਸੀਂ ਕਿੱਧਰ ਕੀ ਕਰਨਾ ਕੀ ਨਹੀਂ ਜਾਣਾ। ਤੇ ਫਿਰ ਸਾਨੂੰ ਕਿਸੇ ਨੇ ਦੱਸਿਆ ਬਾਬਾ ਜੀ ਬਾਰੇ ਤੇ ਅਸੀਂ ਫਿਰ ਇਹ ਬਾਬਾ ਜੀ ਉਹਨਾਂ ਨੂੰ ਆ ਕੇ ਮਿਲੇ ਤੇ ਉਹਨੇ ਸਾਨੂੰ ਕਾਫੀ ਹੁੰਗਾਰਾ ਦਿੱਤਾ, ਉਹਨੇ ਸਾਨੂੰ ਬਿਠਾਇਆ, ਸਾਨੂੰ ਉਹਨੇ ਪੁੱਛਿਆ ਸਾਡਾ ਦਰਦ, ਦੁੱਖ ਦਰਦ ਪੁੱਛਿਆ। ਸਾਡਾ ਅੱਧਾ ਦਰਦ ਤਾਂ ਤਕਰੀਬਨ ਉਹ ਮੇਰਾ ਜਿਹੜਾ ਆਪ ਮੈਂ ਮਿਲਣ ਆਇਆ ਸੀਗਾ ਤੇ ਉਦੋਂ ਹੀ ਤਕਰੀਬਨ ਤਕਰੀਬਨ ਨਿਕਲ ਗਿਆ ਸੀ। ਪਰ ਫਿਰ ਵੀ ਇੱਕ ਬ੍ਰਦਰ ਦੀ ਜਿਹੜੀ ਮੈਂ ਆਸ ਮ- ਅ, ਮਦਦ ਲੈ ਅ, ਆਸ ਲੈ ਕੇ, ਉਮੀਦ ਲੈ ਕੇ ਆਇਆ ਸੀਗਾ ਬਾਬਾ ਜੀ ਦੇ ਕੋਲ, ਉਹ ਨਹੀਂ ਮੇਰਾ ਹੱਥ ਫੜਦੇ ਸਾਰ ਉਹਨੇ ਮੈਨੂੰ ਕਿਹਾ ਸੀਗਾ ਵੀ ਅਸੀਂ ਅੱਜ ਹੀ ਜਿਹੜਾ ਕਿ ਵਿਦੇਸ਼ ਮੰਤਰਾਲੇ ਨੂੰ ਲੈਟਰ ਪਾਵਾਂਗੇ, ਤੇ ਇੱਦਾਂ ਹੋਇਆ ਵੀ। ਤੇ ਉਹਨਾਂ ਦੇ ਸਦਕੇ ਜਿਹੜਾ ਆ ਕਿ ਲੈਟਰ ਸਾਡਾ ਸਾਡਾ ਲੈਟਰ ਦੇਣ ਤੋਂ ਬਾਅਦ ਬਾਬਾ ਜੀ ਨੂੰ, ਬਾਬਾ ਜੀ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਵਿਦੇਸ਼ ਮੰਤਰਾਲੇ ਇਸ ਲੈਟਰ ਨੂੰ ਆਪ ਲੈ ਕੇ ਜਾਵਾਂਗੇ। ਤੇ ਫਿਰ ਬਾਬਾ ਜੀ ਉਹ ਗਏ ਵੀ, ਤੇ ਉਹਨਾਂ ਦੇ ਜਾਣ ਤੋਂ ਬਾਅਦ ਹੀ ਜਿਹੜੀ ਇਹ ਮੁੱਦਾ ਜਿਹੜਾ ਕਿ ਬਹੁਤ ਜ਼ਿਆਦਾ ਭਖ ਗਿਆ, ਤੇ ਪੀਐਮ ਸਾਹਿਬ ਸਾਡੇ ਜਿਹੜੇ rassia ਆਪ ਜਾ ਕੇ ਆਏ ਦੋ ਤਿੰਨ ਵਾਰੀ, ਤੇ ਉਹਨਾਂ ਦੇ ਸਦਕਾ ਜਿਹੜੇ ਪਚਾਸੀ ਜਿਹੜੇ ਬੱਚੇ ਆ ਉਹ ਆਪਣੇ ਪਰਿਵਾਰਾਂ ਦੇ ਵਿੱਚ ਜਿਹੜੇ ਦੁਬਾਰਾ ਕੀ ਆ ਕੇ ਬੈਠਣ ਜੋਗੇ ਹੋਏ ਆ, ਜਿਹੜੀ ਆਪਣੀ ਜਾਨ ਬਚਾ ਕੇ ਉੱਥੋਂ ਅ, ਨਿਕਲੇ। ਇਸ ਮੈਂ ਕਹਿੰਦਾ ਛੋਟੇ ਜਿਹੇ ਆਪਾਂ ਇਹ ਕਦਮ ਨੂੰ ਕਹਿ ਸਕਦੇ ਹਾਂ ਵੀ ਆਪਾਂ ਇੱਥੋਂ ਬਾਬਾ ਜੀ ਨੇ ਤੇ ਸਾਡੀ ਹੈਲਪ ਜਿੱਥੋਂ ਅਸੀਂ ਸ਼ੁਰੂ ਕੀਤੀ ਆ। ਤੇ ਅੱਜ ਅਸੀਂ ਪੰਜ ਪਰਿਵਾਰ ਜਿਹੜੇ ਕਿ ਅ, ਛੇ ਪਰਿਵਾਰ ਬਾਬਾ ਜੀ ਕੋਲ ਆਏ ਸੀਗੇ।
ਕਿੰਨੇ ਪਰਿਵਾਰ ਅੱਜ ਤੁਸੀਂ ਮਿਲੇ ਹੋ?
ਬੜੇ ਦੂਰੋਂ ਬੰਦੇ ਆਏ, ਆਜ਼ਮਗੜ੍ਹ ਤੋਂ ਬੰਦੇ ਆਏ ਹੋਏ ਨੇ ਉਹਨਾਂ ਨੂੰ। ਤੇ ਇਹਨਾਂ ਦੇ ਇਹਨਾਂ ਦਾ ਅ, ਲੜਕਾ ਫਸਿਆ ਹੋਇਆ ਹਮੇਸ਼ਵਰ ਪ੍ਰਸਾਦ, ਤੇ ਇਸ ਇਹਨਾਂ ਦਾ ਦੀਪਕ ਇਹਨਾਂ ਦਾ ਦੀਪ- ਦੀਪਕ ਬ੍ਰਦਰ ਹੈ, ਇਹਨਾਂ ਦੇ ਫਾਦਰ ਸਾਹਿਬ ਹੈ ਕਨਈਆ ਯਾਦਵ ਜੀ, ਰਕੇਸ਼ ਯਾਦਵ ਜੀ, ਉਹ ਆਏ ਨੇ ਉਧਰੋਂ rassia ਵਾਰ ਚੋਂ ਆਏ ਨੇ।
ਇਹਨਾਂ ਦੇ ਵੀ ਨੌਜਵਾਨ ਫਸੇ ਹੋਏ ਨੇ।
और अजरुद्दीन है, धीरेन्द्र है।
ਅਜ਼ਾਰੂਦੀਨ ਹੈ, ਅ, ਧਰਿੰਦਰ ਹੈ, ਅ, ਵਿਨੋਦ ਹੈ, ਵਿਨੋਦ ਯਾਦਵ है, अ, एक पुणे से लड़का है जो एक ग्रुप मेरे को गाइड किया गया था बाबा जी की तरफ से कि एक ग्रुप बना लो, सभी के जितने बंदे मिसिंग है। मैंने भाग दौड़ करके फिर थोड़ा सा ग्रुप क्रिएट करना चाहा, ग्रु, एक ग्रुप बनाया सभी का जितने बंदे मिसिंग हो रखे हैं। तो फिर उनमें से जब मैंने एक वीडियो डाला तो वीडियो को देखकर पुणे से मेरे को एक कॉल आई थी कि ऐसे ऐसे करके हमारा लड़का भी मिसिंग है। तो उनका ओम चंद्रकांत लड़का, पुणे का लड़का, मुंबई साइड का लड़का है, तो वो भी बहुत परेशान है। ਉਹ ਵੀ ਜਨਵਰੀ ਤੋਂ ਤਕਰੀਬਨ ਤਕਰੀਬਨ ਜਨਵਰੀ ਤੋਂ ਹੀ ਉਹਨਾਂ ਦਾ ਵੀ ਜਿਹੜਾ ਕਿ ਉਹਨਾਂ ਦਾ ਕੰਟੈਕਟ ਨਹੀਂ ਹੋ ਰਿਹਾ, ਤੇ ਸਾਡਾ ਵੀ ਤਿੰਨ ਮਾਰਚ ਤੋਂ ਬਾਅਦ ਜਿਹੜਾ ਕਿ ਕੰਟੈਕਟ ਨਹੀਂ ਹੋਇਆ ਹੈਗਾ।
ਹੂੰ
ਅ, ਯੋਗੇਂਦਰ, ਰਾਮਚੰਦਰ ਔਰ ਅਰਵਿੰਦ ਅਰਵਿੰਦ ਇਹ ਥੋੜਾ ਜਿਹਾ ਜਿਹੜੇ ਮੇਰੇ ਆਪ ਦੇ ਅ, ਜਿਹੜਾ ਮੇਰਾ ਗਰੁੱਪ ਹੈ ਉਹਦੇ ਵਿੱਚ ਹੈਗੇ ਨੇ। ਇਹ ਬੰਦਿਆਂ ਦਾ ਵੀ ਤਕਰੀਬਨ ਛੇ ਤੋਂ ਅੱਠ ਮਹੀਨੇ ਹੋ ਗਏ ਜਿਨ੍ਹਾਂ ਦੇ ਨਾਲ ਕੋਈ ਸੰਪਰਕ ਨਹੀਂ ਹੈਗਾ।
ਬਹੁਤ ਸਾਰੇ ਨੌਜਵਾਨ ਨੇ ਜਿਹੜੇ ਤੁਸੀਂ ਦੱਸ ਰਹੇ ਆ ਕਿ ਭਾਰਤੀ ਨੌਜਵਾਨ ਨੇ ਸਾਰੇ ਉੱਥੇ ਫਸੇ ਹੋਏ ਨੇ।
ਬਿਲਕੁਲ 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 ਬਿਲਕੁਲ। ਮੇਨ ਗੱਲ ਜਿਹੜੀ ਆ, ਇੱਥੋਂ ਜਿਹੜੇ ਬਿਲਾ ਫਜ਼ਲਾ ਆ ਕੇ ਜਿਹੜੇ ਏਜੰਟ ਹੈ, ਮੇਨ ਸਰਕਾਰ ਗੱਲ ਉਹਨਾਂ ਤੇ ਹੈ, ਕਿਉਂਕਿ ਜਦ ਤੱਕ ਇਹ ਫਰਾਡ ਉਦ ਤੱਕ ਹੁੰਦਾ ਹੀ ਰਹਿਣਾ ਵਾ ਜਦ ਤੱਕ ਇਹ ਜਿਹੜੇ ਠੱਗ ਏਜੰਟ ਆ ਇਹਨਾਂ ਨੂੰ ਨੱਥ ਨਹੀਂ ਪਾ ਲਿੱਤੀ ਜਾਂਦੀ ਜਾਂ ਸਰਕਾਰ ਵੱਲੋਂ ਕੋਈ ਠੋਸ ਇੱਦਾਂ ਦਾ ਕੋਈ ਕਦਮ ਨਹੀਂ ਚੱਕਿਆ ਜਾਂਦਾ ਵੀ ਜਿਹੜੇ ਇਹ ਠੱਗ ਏਜੰਟ ਆ ਇਹ ਇਹ ਚੀਜ਼ਾਂ ਤੋਂ ਡਰਨ, ਉਹਨਾਂ ਨੂੰ ਡਰਨ ਲੱਗ ਡਰ ਲੱਗਣਾ ਚਾਹੀਦਾ ਜੇ ਅਸੀਂ ਗਲਤ ਕੁਝ ਕਰਦੇ ਹਾਂ ਤੇ ਸਾਡੇ ਨਾਲ ਸਰਕਾਰ ਇੱਦਾਂ ਕਰ ਸਕਦੀ ਆ, ਜਾਂ ਕੋਈ ਇੱਦਾਂ ਦਾ ਪਰਚਾ ਇਹਨਾਂ 'ਤੇ ਕਰ ਦੇਣਾ ਚਾਹੀਦਾ ਵੀ ਜਿਹੜਾ ਇਹਨਾਂ ਦੀਆਂ ਪੁਸ਼ਤਾਂ ਡਰਨ ਵੀ ਇਹ ਜਿਹੜੇ ਅਸੀਂ ਦੋ ਨੰਬਰ ਦਾ ਧੰਦਾ ਕਰਨਾ, ਇੱਕ ਬੱਚੇ ਨੂੰ ਜ਼ਿੰਦਗੀ ਉਹਦੀ ਜਾਨ ਖਤਰੇ ਵਿੱਚ ਪਾ ਕੇ ਤੇ ਅਸੀਂ ਉਹਦੀ ਜਾਨ ਚੋਂ ਰੁਪਈਏ ਕੱਢ ਕੇ ਲਿਆਉਣ ਡਏ ਆ। ਇਹ ਬਹੁਤ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਇਹਦੇ ਵੱਲ ਬਹੁਤ ਡੂੰਘਾਈ ਦੇ ਨਾਲ ਜਿਹੜਾ ਦੇਖਣਾ ਚਾਹੀਦਾ ਇੱਧਰ ਨੂੰ ਵੀ।
ਤੁਸੀਂ ਫਰਜ਼ੀ ਏਜੰਟਾਂ ਉੱਤੇ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ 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 ਫਰਜ਼ੀ ਏਜੰਟ ਜਿਹੜੇ ਆ, ਸਹੀ ਕਿਹਾ ਤੁਸੀਂ, ਜਿਹੜੇ ਫਰਜ਼ੀ ਟਰੈਵਲ ਏਜੰਟ ਨੇ ਜਿਹੜੇ ਬਗੈਰ ਲਾਇਸੈਂਸੀ ਬਿਲਕੁਲ ਹੀ ਜਿਹੜੇ, ਉਹਨਾਂ ਦਾ ਤਾਂ ਬਿਲਕੁਲ ਹੀ ਨਾਮੋ ਨਿਸ਼ਾਨ ਹੀ ਖਤਮ ਕਰ ਦੇਣਾ ਚਾਹੀਦਾ ਵੀ ਉਹਨਾਂ ਨੂੰ ਕੰਮ ਕਰਨ ਦੀ ਪਰਮਿਸ਼ਨ ਹੋਣੀ ਨਹੀਂ ਚਾਹੀਦੀ। ਕਿਉਂ ਬਾਹਰ ਵੀ ਇਹ ਗੌਰਮੈਂਟਾਂ ਨੇ ਕੀਤਾ ਹੋਇਆ ਵਾ, ਸਿਰਫ ਆਪਣੇ ਇੱਥੇ ਹੈ ਕਿ ਜਿਹੜੇ ਕਿ ਜਿਹੜਾ ਕੰਮ ਇਹ ਧੜੱਲੇ ਦੇ ਨਾਲ ਜਿਹੜੇ ਏਜੰਟ ਆ ਉਹ ਆਪਣੀ ਮਰਜ਼ੀ ਦੇ ਨਾਲ ਜਿੱਦਾਂ ਚਾਹੇ ਉਹ ਕਰ ਲੈਂਦੇ ਆ ਤੇ ਜਿੱਦਾਂ ਮਰਜ਼ੀ ਜਿੰਨੀ ਵੱਡੀ ਤੋਂ ਵੱਡੀ ਚਾਹੇ ਠੱਗੀ ਮਾਰ ਲੈਂਦੇ ਆ ਲੋਕਾਂ ਦੇ ਨਾਲ।
ਬਾਬਾ ਜੀ ਨੂੰ ਮਿਲੇ ਹੋ, ਬਾਬਾ ਜੀ ਨੇ ਕੀ ਆਸ਼ਵਾਸਨ ਦਵਾਇਆ ਹੁਣ ਤੁਹਾਨੂੰ?
ਬਾਬਾ ਜੀ ਨੇ ਸਾਨੂੰ ਜਿਹੜਾ ਆਸ਼ਵਾਸਨ ਦਵਾਇਆ, ਉਹਨੇ ਸਾਨੂੰ, ਅਸੀਂ ਉਹਨਾਂ ਦੇ ਅੱਗੇ ਫਿਰ ਇਹੀ ਮੰਗ ਰੱਖੀ ਸੀਗੀ ਵੀ ਸਾਡਾ ਜਿਹੜਾ ਮੁੱਦਾ ਆ ਉਹ ਥੋੜ੍ਹਾ ਜਿਹਾ ਵੀ ਸੰਸਦ ਵਿੱਚ ਜਿਹੜਾ ਸਾਨੂੰ ਸਾਡੇ ਬਾਰੇ ਕੁਛ ਦੱਸਿਆ ਜਾਵੇ, ਜਾਂ ਸਾਡੇ ਜਿਹੜੇ ਜਿੰਨੇ ਵੀ ਬੰਦੇ ਫਸੇ ਆ, ਜਾਂ rassia ਦਾ ਜਿਹੜਾ ਇੱਕ ਵਾਰੀ ਮੁੱਦਾ ਆ ਫਿਰ ਜਿਹੜਾ ਆ ਕਿ ਇਹ ਸੰਸਦ ਦੇ ਵਿੱਚ ਚੱਕਿਆ ਜਾਵੇ। ਤੇ ਉਹਨੇ ਸਾਨੂੰ ਆਸ਼ਵਾਸਨ ਦਿੱਤਾ। ਇੱਕ ਤਾਂ ਉਹਨੇ ਸਾਨੂੰ ਸਾਡੀ ਹੈਲਪ ਕਰਨ ਦੀ ਉਹਨੇ ਸਾਨੂੰ ਫਿਰ ਕਿਹਾ ਵੀ ਇਹ ਤੁਹਾਡੀ ਜਿੰਨੀ ਕੁ ਸਾਡੇ ਕੋਲ ਹੈਲਪ ਹੋ ਸਕਦੀ ਆ ਅਸੀਂ ਕਰਾਂਗੇ। ਤੇ ਦੂਸਰੀ ਗੱਲ ਹੈ ਤੇ ਹਾਂ ਨਹੀਂ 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 ਥੋੜ੍ਹੀਆਂ ਜਿਹੀਆਂ ਮੈਂ ਪਿਕਚਰਾਂ ਇੱਥੇ ਦਿਖਾਉਣਾ ਚਾਹੁੰਦਾ। ਇਹ ਮੇਰਾ ਬ੍ਰਦਰ ਹੈ,
ਹਾਂ
ਇਹ ਉਹਦੀ ਉੱਦਾਂ ਫੋਟੋ ਹੈ, ਇਹ rassia ਆਰਮੀ ਦੇ ਵਿੱਚ ਫੋਟੋ ਹੈ।
ਹਾਂ
ਤੇ
ਇਹ ਫੋਟੋਆਂ ਤੁਹਾਨੂੰ ਤੁਹਾਡੇ ਭਰਾ ਨੇ
ਹਾਂਜੀ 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 ਇਹ
ਜਬਰਨ ਉਸ ਆਰਮੀ ਦੇ ਵਿੱਚ ਭਰਤੀ ਕਰਵਾਇਆ ਗਿਆ ਸੀਗਾ, ਜਬਰਨ ਭਰਤੀ ਕੀਤਾ ਗਿਆ ਸੀ ਉੱਥੇ।
ਇਹਦੇ ਹਾਂਜੀ ਹਾਂਜੀ ਬਿਲਕੁਲ ਭਾਜੀ ਬਿਲਕੁਲ। ਇਹਨਾਂ ਨੂੰ ਜ਼ਿਆਦਾ ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ, ਜਿਹੜੇ ਕੀ ਨਾਮ ਹੈ rassian ਕੰਟਰੈਕਟ ਦੇ ਵਿੱਚ ਉਹ ਸਭ ਕੁਝ ਹੈਗਾ ਵਾ, rassia ਭਾਸ਼ਾ ਦੇ ਵਿੱਚ ਜਿਹੜਾ ਕੌਨ ਇਹ ਸਾਰੇ ਨੌਜਵਾਨ ਜਿਹੜੇ ਆ ਉੱਥੇ ਫਸੇ ਹੋਏ ਆ।
ਇਹ ਨੌਜਵਾਨ ਫਸੇ ਹੋਏ ਨੇ ਜਿਹੜੇ ਤੁਸੀਂ ਦਿਖਾ ਰਹੇ ਹੋ,
ਕਿੰਨੇ ਦੇ ਕਰੀਬ ਹਜੇ ਵੀ ਉੱਥੇ ਜਿਹੜੇ ਫਸੇ ਹੋਏ ਨੇ?
ਜਿੱਥੇ ਤੱਕ ਸਾਨੂੰ ਜਿਹੜੀ ਜਾਣਕਾਰੀ ਹੈ ਤਕਰੀਬਨ ਟੋਟਲ ਟੋਟਲ ਜਿਹੜੇ ਮੈਨੂੰ ਮੈਨੂੰ ਜਿੱਥੇ ਤੱਕ ਜਿੰਨੀ ਕੁ ਜਾਣਕਾਰੀ ਹੈ ਉਹ ਹੈਗੀ ਆ ਵੀਹ ਤੋਂ ਪੱਚੀ ਕੁ ਬੰਦੇ ਜਿਹੜੇ ਹੈਗੇ ਆ ਉੱਥੇ ਹਜੇ ਵੀ ਜਿਹੜੇ ਫਸੇ ਹੋਏ ਆ। ਔਰ ਮੈਂ ਬਾਬਾ ਜੀ ਤੋਂ ਬੜੀ ਅਸੀਂ ਜਿਹੜੀ ਗੁਹਾਰ ਲੈ ਕੇ ਆਏ ਸੀਗੇ, ਉਹਨੇ ਸਾਡੀ ਸੁਣਦੀ ਸਾਰੀ ਇਹ ਜਿਹੜੀ ਗੱਲ ਨੂੰ ਸਾਨੂੰ ਉਹਨੇ ਦੱਸਿਆ ਹੈਗਾ ਵਾ ਵੀ ਸਾਡੀ ਜਿੰਨੀ ਕੁ ਹੈਲਪ ਹੋ ਸਕਦੀ ਆ ਅਸੀਂ ਕਰਾਂਗੇ।
यूपी आजमगढ़ के रहने वाले हैं। मेरा नाम पवन है, मेरे भाई का नाम दीपक है, जो जो rassia में जाकर फंस फंस गए हैं।
ਜੋ rassia में हाँ।
इनसे लास्ट
हाँ।
ये घायल होकर आए थे हॉस्पिटल, घायल होकर आए थे हॉस्पिटल, तो इनसे मेरी सात जुलाई तक लास्ट बात हुई थी। सात जुलाई को गए ड्यूटी जा रहे थे तो बोले बाबू अब लास्ट बात हो रही है आपसे, अब पता नहीं बात होगी कि नहीं बात होगी, अब सही सलामत आएंगे कि नहीं आएंगे, वही मेरी लास्ट कॉल है। तब से फिर बात नहीं हुई।
कितना टाइम हो गया उनको यहाँ से गए?
यहाँ से गए हो करीब दस महीने हो गया।
दस महीने से वहीं फंसे हुए हैं, जबरन भर्ती किया गया वहाँ पर,
हाँ, दस महीने से वही फंसे। जबरन गार्ड की नौकरी बता के ले गया गया तो वहाँ हाँ मारपीट चोट भी लगी थी इनको ज़्यादा।
हाँ, मारपीट भी कुछ की आपने उनसे? हाँ।
तो
जब लास्ट टाइम बात हुई थी उन्होंने आपको क्या बताया था और
लास्ट टाइम बात हुई तो वही बोले थे कि बाबू बहुत चोट लगी है, वहाँ कैसे हम हैं, कैसे खाने पीने हर चीज़ की दिक्कत चल रही है।
तो चोट कैसे लगी?
ये ग्रेनाइट से लगी थी इनके
लास्ट टाइम कब बात हुई थी आपकी?
सात जुलाई को जी।
सात जुलाई को बात हुई, उसके बाद बात नहीं हुई उनसे, अभी तक कोई राब्ता नहीं उनसे, कोई फ़ोन पे या किसी तरह का कोई मैसेज, कोई किस्म का कोई जानकारी नहीं उनके बारे में आपको?
इसके बाद बात नहीं हुई, कोई राब्ता नहीं है, कुछ नहीं, कोई जानकारी नहीं है तक, कोई नहीं।
जब वो लास्ट टाइम बात हुई तो क्या हालात बताए, क्या कहा?
हालात बहुत यहाँ बुरे बता रहे थे, कह रहे हैं यहाँ कोई भरोसा नहीं है, एक एक पल की कब क्या हो सकता है, कोई भरोसा नहीं किसी का।
अभी आप बाबा जी से मिले हो, आपको क्या आश्वासन दिला- दिलाया?
बाबा जी से मिले हैं तो उनसे आश्वासन यही है कि जल्द से जल्द कार्रवाई की जाए, सबको जितने भारतीय फंसे हैं वहाँ सबको वापस बुलाया जाए। अब आगे जो एजेंट हैं इनके ऊपर कार्रवाई की जाए कि दोबारा किसी के साथ ऐसा फ्रॉड न कर सके।